ਹਾਂਜੀ, ਇਸੇ ਪਿੰਡ ਦਾ
ਦੇਖਣ ਵਾਲੀ ਹੈ ਇਹਦੇ ਵਿੱਚ। ਅਗਲੀ ਗੱਲ ਤੋਰੋ ਜੀ।
ਹਾਂਜੀ, ਇਸੇ ਪਿੰਡ ਦਾ ਮੁੰਡਾ ਰਣਜੀਤ ਸਿੰਘ ਗਿੱਲ, ਉਹ ਵੀ ਪੂਰਨਮਾਸੀ ਬਾਰੇ ਆਪਣੇ ਵਿਚਾਰ ਰੱਖੇਗਾ ਅਤੇ ਸਾਨੂੰ ਵੱਡੀ ਖੁਸ਼ੀ ਇਹ ਹੈ ਕਿ ਉਹ ਇਸੇ ਪਿੰਡ ਦਾ ਮੁੰਡਾ ਹੈ ਜਿੱਥੋਂ ਦੇ ਜਸਵੰਤ ਕੰਵਲ ਨੇ ਪੂਰਨਮਾਸੀ ਦਾ ਸੰਸਾਰ ਸਿਰਜਿਆ ਸੀ।
ਗੱਲ ਇਹ ਹੈ ਜੀ, ਹੁਣ ਮੈਨੂੰ ਇੱਕ ਤਾਂ ਅਫਸੋਸ ਇਹ ਹੁੰਦਾ ਵੀ ਦੁਬਾਰਾ ਨਹੀਂ ਪੜ੍ਹਿਆ ਮੈਂ ਨਾਵਲ, ਤੇ ਹੁਣ ਹੋਰ ਵੀ ਔਖਾ ਹੋ ਗਿਆ। ਤੇ ਪਹਿਲੀ ਵਾਰੀ ਮੈਨੂੰ ਤੁਸੀਂ ਖੜ੍ਹਾ ਤਾ ਇੱਥੇ, ਤੇ ਜਾਣੀ ਕਿ ਮੈਂ ਇਹ ਚੀਜ਼ਾਂ ਦੇਖੀਆਂ ਆਪਦੇ ਅੱਖਾਂ ਮੂਹਰੇ, ਜਾਣੀ ਕਿ ਪਿੰਡ 'ਚ ਤੁਰੇ ਫਿਰਦੇ ਨੇ। ਪੁਰਾਣੀਆਂ ਗੱਲਾਂ ਤਾਂ ਨਹੀਂ ਰਹੀਆਂ ਹੁਣ, ਜਿਵੇਂ ਉਹ ਚੀਜ਼ਾਂ ਹੈਗੀਆਂ ਵਾ, ਪਰ ਉਹ ਡੇਰਾ, ਉਹ ਖੂਹੀ ਹੁਣ ਢਕੀ ਗਈ। ਮੈਂ ਉਹ ਡੇਰੇ 'ਚ ਵਾਹਵਾ ਸਾਲ ਕੱਢੇ ਆ, ਤੇ ਜਿੱਥੇ ਉਹ ਅੰਬੀ ਲਾਈ ਹੋਈ ਸੀਗੀ। ਤੇ ਮੈਨੂੰ ਤੁਸੀਂ ਜੇ ਸ਼ਾਇਦ ਸੱਚ ਨਾ ਮੰਨੋ, ਪਰ ਮੈਨੂੰ ਪੜ੍ਹ ਕੇ ਮੈਂ ਬਾਈ ਹੁਣਾਂ ਨੂੰ ਕਿਹਾ ਸੀ, ਮੈਨੂੰ ਹੌਲਾ ਜਿਹਾ ਲੱਗਿਆ ਨਾਵਲ। ਤੇ ਨਹੀਂ, ਮੈਨੂੰ ਹੌਲਾ ਲੱਗਿਆ ਜਾਣੀ ਕਿ ਹਾਂ, ਹਾਂਜੀ ਹਾਂਜੀ ਹਾਂਜੀ।
ਆਪਦਾ ਆਪ।
ਤੇ ਜਾਣੀ ਕਿ ਮੈਂ ਬਾਈ ਨੂੰ ਕਿਹਾ ਸੀ ਵੀ ਮੇਰੇ ਨਾ ਖਿਆਲ ਜੇ ਜ਼ਹਿਨ 'ਚ ਬਾਹਲੇ ਇਕੱਠੇ ਆ ਜਾਂਦੇ ਆ, ਉਲਝ ਜਾਂਦਾ ਮੈਂ ਥੋੜ੍ਹਾ ਜਿਹਾ। ਜਦੋਂ ਹੁਣ ਸਾਰਾ ਤੁਸੀਂ ਤਾਂ ਜਿਵੇਂ ਕਿ ਵਿੱਚੋਂ ਪੈਰੇ ਪੂਰੇ ਚੱਕ ਲਏ, ਮੇਰੇ ਨਾਲ ਤਾਂ ਸਾਰਾ ਭਾਵ ਹੀ ਚੱਲਦਾ ਜਦੋਂ ਚੱਲਦਾ, ਜਾਣੀ ਹੜ ਜਾ ਆ ਜਾਂਦਾ ਇੱਕ। ਤੇ ਮੈਨੂੰ ਇਹਦੇ ਵਿੱਚ ਜਾਣੀ ਇਹ ਚੀਜ਼ ਵਧੀਆ ਇੱਕ ਮੈਨੂੰ ਲੱਭੀ ਆ ਵੀ ਤੁਸੀਂ ਸ਼ਾਇਦ ਸੱਚ ਨਾ ਮੰਨੋ ਵੀ ਜਿਹੜੀਆਂ ਗੱਲਾਂ ਮੈਂ ਕਰਨੀਆਂ ਸੀ ਕਿਸੇ ਨਾਲ ਮੈਥੋਂ ਹੋਈਆਂ ਨਹੀਂ, ਉਹ ਮੈਨੂੰ ਇਹਦੇ 'ਚ ਸੁਣਨ ਨੂੰ ਮਿਲ ਗਈਆਂ।
ਵਾਹ ਜੀ ਵਾਹ।
ਤੇ ਉਹਦਾ ਕਰਕੇ ਹੀ ਮੈਨੂੰ ਹੌਲਾ ਜਿਹਾ ਲੱਗਿਆ ਕੁਛ।
ਨਾਵਲ ਰਾਹੀਂ ਜਿਉਂ ਲਿਆ।
ਹਾਂ ਹਾਂ ਹਾਂ, ਬਿਲਕੁਲ। ਤੇ ਵਾਹਵਾ ਮਸਲਾ ਜਿਹਾ ਉਹ ਹੱਲ ਹੋ ਗਿਆ ਵਿੱਚੋਂ, ਤੇ ਉਹ ਪਛਤਾਵਾ ਵੀ ਹੋਇਆ ਮੈਨੂੰ। ਤੇ ਜਿਹੜਾ ਮੈਂ ਤੁਹਾਨੂੰ ਕਿਹਾ ਵੀ ਦੁਬਾਰਾ ਨਹੀਂ ਪੜ੍ਹਿਆ, ਉਹ ਮੈਂ ਤਾਂ ਨਹੀਂ ਪੜ੍ਹਿਆ ਵੀ ਮੈਨੂੰ ਡਰ ਵੀ ਲੱਗਦਾ ਦੁਬਾਰਾ ਪੜ੍ਹਨ ਤੋਂ, ਕਿਉਂਕਿ ਡਰ ਇਹ ਆ ਵੀ ਜ਼ਿੰਦਗੀ 'ਚ ਸਕਿੱਪ ਕੀਤੀ ਆ ਚੀਜ਼ ਕੋਈ, ਹੈ ਨਾ, ਤੇ ਉਹਦਾ ਬਾਹਰ ਸਾਹਮਣਾ ਕਰਨਾ ਬਹੁਤ ਔਖਾ ਮੇਰੇ ਲਈ। ਤੁਹਾਨੂੰ ਤਾਂ ਇਹ ਚੰਗਾ ਲੱਗਦਾ ਪੜ੍ਹਨਾ, ਪਰ ਮੈਨੂੰ ਇਹ ਇੱਕ ਡਰ ਆ ਮੇਰੇ ਅੰਦਰ ਵੀ ਜਿਹੜੀ ਚੀਜ਼ ਮੈਂ ਛੱਡਤੀ, ਉਹ ਮੈਂ ਉਸੇ ਡੇਰੇ 'ਚ ਰਹਿ ਗਈ, ਇਹ ਪੰਗਾ ਪਿਆ ਵਾ ਜਾਣੀ ਕਿ।
ਕਿਉਂਕਿ ਉੱਥੇ ਉਹਨਾਂ ਦੇ ਸੰਤਾਂ ਦੇ ਗੁਰੂ ਆਏ ਸੀ, ਚਲੋ ਉਹਨਾਂ ਦੀ ਹੁਣ ਸਾਧਨਾ ਹੋਰ ਆ ਹਨਾ, ਤੇ ਆਪਣਾ ਵੀ ਥੋੜ੍ਹਾ ਜਿਹਾ ਸਿਸਟਮ ਇਹੀ ਸੀਗਾ ਵੀ ਇਸ਼ਕ ਤੇ ਜੋਗ ਜਿਹਾ ਰਲ ਗਿਆ ਦੋਨੇ, ਸਮਝ ਮੈਨੂੰ ਵੀ ਨਹੀਂ ਆਈ ਵੀ ਕੀ ਕਰ ਗਏ, ਨਾ ਇੱਧਰ ਦੇ ਰਹੇ ਨਾ ਉੱਧਰ ਦੇ ਰਹੇ, ਸਦਾ ਤੇਰੇ ਲਈ ਬਸ ਉੱਧਰ ਦੇ ਰਹੇ, ਉਹੀ ਗੱਲ ਹੋ ਗਈ ਹੈ।
ਦਿਆਲੇ ਦਾ ਚੇਲਾ ਬਣ ਗਿਆ।
ਤੇ ਇਹ ਮੇਰੇ ਹੀ ਸੀ ਸ਼ੇਰ ਵੈਸੇ ਜੀ। ਤੇ ਹਾਂਜੀ, ਉਹ ਫਿਰ ਮੈਨੂੰ ਵੀ ਹੁਣ ਆਏ ਆ ਵੀ ਪਤਾ ਜੇ ਲੱਗ ਜੇ ਹਨਾ, ਤੇ ਹੁਣ ਫਿਰ ਕੋਈ ਫਾਇਦਾ ਤਾਂ ਚੱਕੀਏ ਹਨਾ। ਤੇ ਉਹ ਕੋਈ ਖਾਸ ਨਹੀਂ ਹੈਗਾ, ਇਹ ਹੋਰ ਵੀ ਹੈਗੇ ਆ ਸੋਹਣੇ, ਪਰ ਹੁਣ ਤੁਹਾਨੂੰ ਪਤਾ ਹੀ ਤੁਸੀਂ ਕਿਹਾ ਸੀ ਜਿਹੜੀ ਗੱਲ ਚੱਲਦੀ ਹੋਵੇ ਉਹਦੇ 'ਤੇ ਹੀ ਕਰਨੀ ਚਾਹੀਦੀ। ਤੇ ਜਦ ਮੈਂ ਹਨਾ ਜੀ ਉਹ ਮੈਂ ਦੂਜੀ ਗੱਲ ਮੈਂ ਕੀ ਭੁੱਲ ਗਿਆ ਵੀ ਜਾਣੀ ਕਿ ਉਹਨਾਂ ਨੇ ਕਹਿਤਾ ਨਾਲਦਿਆਂ ਨੂੰ ਕਦੇ, ਮੈਨੂੰ ਤਾਂ ਉਹਨਾਂ ਨੇ ਦੇਖ ਲਿਆ ਸੀ ਵੀ ਇਹ ਤਾਂ ਸ਼ਰੀਫ ਜਿਹਾ ਹੀ ਆ, ਇਹ ਤਾਂ ਇਹੋ ਜਿਹੇ ਕੰਮ 'ਚ ਨਹੀਂ ਪਿਆ ਹੋਣਾ, ਹਜੇ ਪੱਕਾ ਹੀ ਸਾਧਾਂ ਦਾ ਚੇਲਾ ਬਣਿਆ ਹੋਇਆ ਵਾ। ਤੇ ਉਹਨਾਂ ਦੇ ਗੁਰੂ ਆਏ ਸੀ, ਉਹ ਕਹਿੰਦੇ ਵੀ ਤੁਸੀਂ ਨਾ ਛੋਰੋ ਵੀ ਇੱਕ ਤਾਂ ਵਿਆਹ ਥੋੜ੍ਹਾ ਜਿਹਾ ਸਿਆਣੇ ਹੋ ਕੇ ਕਰਾਇਓ, ਕੰਮ ਧੰਦਾ ਜਿਹੜੀਆਂ ਪਿੰਡਾਂ 'ਚ ਆਮ ਗੱਲਾਂ ਹੀ ਹੁੰਦੀਆਂ, ਡੇਰੇ ਦੀ ਗੱਲ ਵੀ ਹੈਗੀ ਆ ਦਿਆਲੇ ਵਾਲੀ ਉਹਦੇ 'ਚ, ਤੇ ਉਹਦਾ ਵੀ ਥੋੜ੍ਹਾ ਜਿਹਾ ਚਲੋ ਮੈਂ ਕਿਹਾ ਉਹ ਤਾਂ ਠੀਕ ਹੀ ਆ, ਆਪਾਂ ਛੇਤੀ ਕਰਾ ਕੇ ਵੀ ਕੀ ਲੈਣਾ ਹੈ ਨਾ। ਤੇ ਦੂਜੀ ਗੱਲ ਇਹ ਉਹਨਾਂ ਨੇ ਕਹਿ ਤਾ ਵੀ ਤੁਸੀਂ ਨਾ ਵੀ ਜਦੋਂ ਕੁੜੀ ਕੋਈ ਆਊ ਸਾਹਮਣੇ ਤੁਹਾਡੇ, ਉਹਨਾਂ ਦੇ ਪੈਰਾਂ ਲਈ ਝਾਕਿਆ ਕਰਿਓ ਤੇ ਸਿੱਧਾ ਨਹੀਂ ਝਾਕਣਾ ਕਿਸੇ ਲਈ। ਉਹਨਾਂ ਨੇ ਮੇਰੇ ਕੋਲ ਕਰਤੀ, ਮੈਨੂੰ ਤਾਂ ਹੁਣ ਕਿਹਾ ਨਹੀਂ ਸੀ, ਚਲ ਮੈਂ ਕਿਹਾ ਸੰਤਾਂ ਨੇ ਕਿਹਾ ਹੋਊਗਾ, ਚੰਗੀ ਗੱਲ ਹੀ ਹੈ ਹਨਾ। ਤੇ ਉਹ ਚੀਜ਼ ਵਾਹਵਾ ਚਿਰ ਮੈਂ ਫਿਰ ਇੱਕ ਦਿਨ ਪਛਤਾਇਆ ਵੀ ਯਾਰ ਆਪਾਂ ਤਾਂ ਸ਼ੇਰ ਸ਼ੂਰ ਵੀ ਲਿਖਣੇ ਆ ਤੇ ਉਹ ਚਿਹਰਾ ਚੂਰਾ ਤਾਂ ਸ਼ੇਰਾਂ 'ਚ ਆਉਂਦਾ ਹੀ ਨੀਗਾ, ਉਹ ਦੇਖਿਆ ਕਰੀਏ। ਤੇ ਉਹ ਫਿਰ ਦੇਖਣ ਲੱਗ ਗਏ। ਹਾਂਜੀ ਹਾਂਜੀ, ਉਹਦਾ ਕਰਕੇ ਫਿਰ ਮੈਂ ਇੱਕ ਦਿਨ ਸੋਚਿਆ ਯਾਰ ਕਿੱਡਾ ਕਮਲ ਮਾਰਿਆ ਵੀ ਕਿੰਨੀਆਂ ਕੁੜੀਆਂ ਜਾਣੀ ਕਿ ਕੋਲ ਦੀ ਲੰਘ ਗਈਆਂ ਵਾ ਜ਼ਿੰਦਗੀ 'ਚ, ਤੇ ਕਿੰਨੇ ਚਿਹਰੇ ਮੈਨੂੰ ਜਿਹੜੇ ਰੱਬ ਨੇ ਦਿਖਾਉਣੇ ਸੀ ਉਹ ਮੈਂ ਦੇਖੇ ਹੀ ਨਹੀਂ। ਤੇ ਬਾਕੀ ਮੈਂ ਬਾਹਲੇ ਭੇਤ ਨਹੀਂ ਖੋਲ੍ਹਣਗੇ ਕਿਉਂਕਿ ਮੈਂ ਆਪਦੇ ਵਾਰਤਕ ਵਿੱਚ ਵੀ ਚੀਜ਼ਾਂ ਲਿਖਣੀਆਂ ਨਹੀਂ, ਕੋਈ ਹੋਰ ਨਾ ਲਿਖ ਲਵੇ ਫਿਰ ਪੰਗਾ। ਤੇ ਮੈਨੂੰ ਇਹ ਲੱਗਦਾ ਵੀ ਤੁਹਾਨੂੰ ਜਿਵੇਂ ਤੁਸੀਂ ਇਹਨੂੰ ਦੱਸਿਆ ਪੂਰਨਮਾਸ਼ੀ ਨੂੰ, ਵੀ ਮੈਨੂੰ ਪੜ੍ਹ ਕੇ ਐਂ ਲੱਗਿਆ ਵੀ ਇਹ ਲਿਖਣਾ ਬਹੁਤ ਸੌਖਾ ਵਾ ਨਾਵਲ, ਜਾਣੀ ਕਿ ਕਿਉਂਕਿ ਮੈਨੂੰ ਇਹ ਮੇਰੀਆਂ ਆਮ ਹੀ ਗੱਲਾਂ ਸੀਗੀਆਂ ਮੇਰੇ ਲਈ, ਕੋਈ ਇਹਦੇ 'ਚ ਕੋਈ ਖਾਸ ਗੱਲ ਨਹੀਂ ਸੀਗੀ। ਕਿਉਂਕਿ ਇੱਕ ਤਾਂ ਜਿਵੇਂ ਕਹਿ ਦਈਏ ਹੁਣ ਤੇ ਪਿਆਸੇ ਨੂੰ ਪਾਣੀ ਮਿਲ ਜੇ, ਉਹਨੇ ਕੀ ਹੈ ਨਾ ਵੀ ਕੀ ਰਲਿਆ ਵਿੱਚ ਕੀ ਨਹੀਂ ਰਲਿਆ ਵਾ ਉਵੇਂ। ਤੇ ਉਹ ਮੈਨੂੰ ਆਪਦਾ ਹੀ ਲੱਗਿਆ ਸਾਰਾ ਕੁਛ, ਕੋਈ ਬੇਗਾਨਾ ਨਹੀਂ ਲੱਗਿਆ, ਜਿਵੇਂ ਆਪਦੇ ਨਾਲ ਹੀ ਮੈਂ ਗੱਲਾਂ ਕੀਤੀਆਂ ਹੁਣ। ਤੇ ਜਿਹੜਾ ਬਹੁਤ ਕੁਛ ਜ਼ਿੰਦਗੀ ਦਾ ਇੱਕ ਉਹਦੇ ਵਿੱਚ ਇਉਂ ਆ ਵੀ ਪੁਰਾਣਾ ਇਹਨੇ ਤਾਂ ਨਹੀਂ ਹੋਣਾਗਾ ਵੀ ਇਹਦੇ ਵਿੱਚ ਚਲੋ ਕਰੈਕਟਰ ਜਿਹੜਾ ਕੁਛ ਹੈਗਾ ਉਹਦੇ ਪਿੱਛੇ ਇੱਕ ਜ਼ਿੰਦਗੀ ਚੱਲਦੀ ਆ, ਜਿਹੜੀ ਜ਼ਿੰਦਗੀ ਆ ਨਾ ਉਹ ਕਦੇ ਪੁਰਾਣੀ ਨਹੀਂ ਹੋ ਸਕਦੀ ਗੀ, ਕਿਉਂਕਿ ਜ਼ਿੰਦਗੀ ਜਿਹੜੀ ਹੈਗੀ ਆ ਉਹ ਤਾਂ ਫਿਰ ਸ਼ੁਰੂ ਤੋਂ ਹੀ ਜਿੱਥੋਂ ਮਰਜ਼ੀ ਜਾ ਵੜੋ ਅਹਿਸਾਸ ਉਹੀ ਆ ਬੰਦੇ ਅੰਦਰ, ਤੇ ਉਹੀ ਰਹਿਣਗੇ ਮਰਦੇ ਦਮ ਤੱਕ, ਉਹਨਾਂ ਨੂੰ ਆਪਾਂ ਹਿਲਾ ਨਹੀਂ ਸਕਦੇ ਕਿਸੇ ਹਾਲਤ 'ਚ। ਮਿਹਰਬਾਨੀ ਜੀ।
ਬਹੁਤ ਪਿਆਰੀ ਵੀ ਤੈਨੂੰ ਪਹਿਲਾਂ ਉਹ ਦੋਵੇਂ ਚੀਜ਼ਾਂ ਇੱਕੋ ਹੀ ਲੱਗਦੀਆਂ ਸੀ।
ਹਾਂਜੀ ਹਾਂ,
ਉਹ ਮਾੜੀ ਜਿਹੀ ਨਾ ਥੋੜਾ ਜਿਹਾ ਨਾ ਠਹਿਰ ਕੇ ਕਰ, ਕਾਹਲੀ ਚ ਨਾ ਕਰ।
ਉਹਦਾ ਹੁਣ ਫਿਰ ਚੜਿਆ ਦਰਿਆ ਜੀ, ਕਿਸੇ ਵਕਤ ਵੀ ਟੁੱਟ ਸਕਦਾ। ਤੇ ਇਹ ਵੀ ਮੇਰੀ ਹੀ ਸੀਗੀ ਲਾਈਨ ਵੈਸੇ। ਤੇ ਹਾਂਜੀ ਚਲੋ ਹਨਾ, ਫਿਰ ਹੁਣ ਕੀ ਕਰੀਏ, ਹੁਣ ਜਾਣਦਾ ਨਹੀਂ ਨਾ ਕੋਈ, ਦੱਸਣਾ ਪੈ।
ਉਹ ਸੁਣਾ
ਹਾਂ, ਤੇ ਉਹ ਜਿਹੜਾ ਦੁਨੀਆ ਦੀ ਜ਼ਿੰਦਗੀ ਵਾਲਾ, ਚਲੋ ਹਾਂ,
ਹਾਂ, ਇਹ ਗੱਲ ਸੁਣੋ ਬਈ, ਇਹ ਵਾਕ ਸੁਣੋ, ਇਹ ਜਿਵੇਂ ਕਹਿ ਰਿਹਾ ਹੈ, ਇਹਦੇ ਅੰਦਰ ਦੀ ਆਪਾਂ ਇੱਕ ਨੁਹਾਰ ਤਰਾਸ਼ ਨੂੰ ਦੇਖੀਏ, ਇਹ ਸਿਧਾਂਤਕਾਰੀ ਹੋ ਰਹੀ ਹੈ ਮੇਰੇ ਮੁਤਾਬਕ। ਆਪਾਂ ਇਹਦੀ
ਮੈਨੂੰ ਵੀ ਉਦੋਂ ਹੀ ਪਤਾ ਲੱਗਿਆ ਜਦੋਂ ਬਾਈ ਹੁਣਾਂ ਨੇ ਕਿਹਾ ਸੀ। ਮੈਂ ਤਾਂ ਕਿਹਾ ਕਦੇ ਪਾਣੀ ਦੇ ਲਕੀਰਾਂ ਹੀ ਮਾਰੀ ਜਾਂਦੇ, ਬਾਈਆਂ ਦਾ ਵੀ ਚੱਲ ਠੀਕ ਆ ਕੰਮ ਤਾਂ ਹੈ ਤਾਂ ਉਹਦਾ ਪਾਣੀ ਤੇ ਲਕੀਰਾਂ ਹੀ ਆ, ਚੱਲ ਕੋਈ ਨਾ ਵੈਸੇ ਚੱਲੂਗਾ। ਤੇ ਉਹ ਜਿਹੜਾ ਸੀਗਾ ਜਦੋਂ ਮੈਂ ਪਹਿਲਾਂ ਤਾਂ ਪੜ੍ਹਨ ਦਾ ਚਲੋ ਬਾਅਦ ਚ ਲੱਗੇ ਆ, ਪਹਿਲਾਂ ਤਾਂ ਲਿਖਣ ਹੀ ਲੱਗ ਗਏ ਸੀਗੇ ਜੀ, ਐਵੇਂ ਤੁਹਾਨੂੰ ਕਹਿ ਦਈਏ। ਤੇ ਪਰ ਜਦੋਂ ਪੰਗਾ ਹੁਣ ਲਈ ਲਿਆ, ਮੈਂ ਜਾਣੀ ਕਿ ਆ ਗਿਆ। ਫਿਰ ਬਾਪੂ ਹੁਣੀ ਵੀ ਪੰਚਾਇਤ ਸੀਗੇ ਬਾਬੇ ਹੁਣਾਂ ਦੀ, ਮੈਂ ਤਾਂ ਬਾਬਾ ਕੇ ਬਾਬਾ ਜੀ ਸਤਿ ਸ੍ਰੀ ਅਕਾਲ ਹੈ ਨਾ। ਇੱਕ ਵਾਰੀ ਮੈਨੂੰ ਜਦੇ ਜਾਣੀ ਮੈਨੂੰ ਮਿਲ ਜਾਣੇ, ਉਹ ਜਿਹੜਾ ਚਾਦਰਾ ਲਾਇਆ ਹੋਣਾ ਤੇ ਫਿਰਨੀ ਤੇ ਫਿਰਨਾ ਉਹ ਸਾਰਾ ਕੁਛ। ਜਿਹੜਾ ਜ਼ਿੰਦਗੀ ਦੁਨੀਆ ਵਾਲਾ ਸਿਸਟਮ ਆ ਜੀ, ਉਹ ਇਉਂ ਸੀਗਾ ਵੀ ਮੈਂ ਆਖਿਆ ਵੀ ਮੈਨੂੰ ਪਤਾ ਲੱਗ ਗਿਆ ਵੀ ਇਹ ਤਾਂ ਹੁਣ ਬਣਾਈ ਜੇ ਫਿਰਦੇ ਆ ਸਾਰਾ ਕੁਛ, ਡਰਾਮਾ ਜਿਹਾ ਚਲਾਈ ਜਾਂਦੇ ਆ ਲੋਕ ਦੁਨੀਆ 'ਤੇ, ਵੀ ਉਹ ਗੱਲ ਤਾਂ ਹੈ ਨਹੀਂ ਜ਼ਿੰਦਗੀ ਗਮਾਜ ਗਈ ਕਿਤੇ ਉਹ ਵੀ ਕੰਮ 'ਤੇ ਜਾਓ ਆ ਕੇ ਸੌਂ ਜਾਓ, ਤੇ ਜਾਂ ਉਹ ਜੋ ਆਪਣਾ ਧਾਰਮਿਕ ਰਿਵਾਜ ਵੀ ਬਣੇ ਹੋਏ ਆ ਜਾਂ ਕੁਛ ਵੀ ਬਣਿਆ ਹੋਇਆ ਵਾ, ਹਰੇਕ ਬੰਦਾ ਆਪਦਾ ਹੀ ਬਣਾਈ ਬੈਠਾ ਉਹਨੂੰ ਜਾਂ ਉਹਦੇ ਹਿਸਾਬ ਨਾਲ ਚੱਲ ਰਿਹਾ, ਆਪਦੀ ਕੋਈ ਫੀਲਿੰਗ ਅਨੁਭਵ ਹੈ ਨਹੀਂ ਗਾ ਉਹਦੇ ਕੋਲ। ਮੇਨ ਚੀਜ਼ ਇਹੀ ਆ, ਚਲੋ ਉਹ ਥੋੜ੍ਹੀ ਹੋਈ ਹੋਵੇ ਉਹਦਾ ਕੋਈ ਮੁੱਲ ਨਹੀਂ ਹੈ, ਆਪਦੀ ਹੋਵੇ ਤੇ ਜਾਂ ਫਿਰ ਉਹਦੇ 'ਤੇ ਪੂਰਾ ਉਤਰ ਕੇ ਪ੍ਰੈਕਟੀਕਲ ਦੇ ਕਰਕੇ ਦੇਖੇ ਵੀ ਭਾਈ ਇਹ ਸਹੀ ਆ ਗੱਲ ਕਿ ਨਹੀਂ ਸਹੀ, ਮੈਨੂੰ ਇਹਦਾ ਕੀ ਨਤੀਜਾ, ਮੇਰੇ ਤਾਂ ਹੱਡ ਜੇ ਸੁੱਕੀ ਜਾਂਦੇ ਆ ਡੇਰੇ 'ਚ ਰਹਿ ਗਏ ਤੇ ਇਹਦੇ 'ਚ ਕੋਈ ਸਿਹਤਮੰਦ ਗੱਲ ਤਾਂ ਹੈ ਨਹੀਂ ਗੀ। ਜਾਂ ਉਹ ਉਹਨਾਂ ਨੇ ਹੀ ਲੱਗਣਾ ਸੀ ਨਸ਼ੇ ਪੱਤੇ 'ਤੇ ਜਿਨ੍ਹਾਂ ਨੇ ਹੁਣ ਨਹੀਂ ਪੜ੍ਹੀਆਂ ਸੀ ਚੰਗੀਆਂ ਚੀਜ਼ਾਂ, ਕਿਉਂਕਿ ਉਹ ਚੀਜ਼ਾਂ ਵਿੱਚੋਂ ਮਿਸ ਕਰ ਗਏ ਜ਼ਿੰਦਗੀ ਦੇ, ਮੁੜ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਡਿਪਰੈਸ਼ਨ ਹੁੰਦਾ ਵੀ ਯਾਰ ਆਹ ਤਾਂ ਆਪਾਂ ਹਿੱਸਾ ਛੱਡ ਹੀ ਦਿੱਤਾ ਗਾ, ਹੁਣ ਕਰੀਏ ਕੀ, ਮੁੜ ਕੇ ਕੋਈ ਸੰਭਾਲਣ ਨੂੰ ਵੀ ਕੋਈ ਵਿੱਦਿਆ ਹੈ ਨਹੀਂ ਗੀ ਪਿੱਛੇ। ਤੇ ਧਾਰਮਿਕ ਪਾਸੇ ਵੀ ਜੇ ਉਹ ਜਾਂਦੇ ਆ ਤਾਂ ਉਹਦੇ ਅਰਥ ਕੱਢ ਕੇ ਨਹੀਂ ਦੇਖਦੇ। ਤੇ ਦੁਨੀਆਂਦਾਰੀ ਉਹ ਜਿਹੜੀ ਆਪਣੀ ਹੁਣ ਚੱਲ ਪਈ ਆ ਵੀ ਬਾਹਰ ਜਾ ਵੜੇ ਤਾਂ ਬਾਹਰ ਨੂੰ ਹੀ ਚੱਲ ਪਓ, ਉਹ ਜਿਹਨੂੰ ਉਹ ਰੈਟ ਰੇਸ ਕਹਿੰਦੇ। ਹੁਣ ਮੈਨੂੰ ਇੱਕ ਦਿਨ ਮੇਰੇ ਆੜੀ ਨੇ ਦੱਸਿਆ, ਮੈਨੂੰ ਤਾਂ ਪਤਾ ਨਹੀਂ, ਆਪਾਂ ਭੇਡ ਚਾਲ ਕਹਿ ਦਿੰਦੇ ਹਾਂ, ਤੇ ਉਹ ਉੱਧਰ ਨੂੰ ਚੱਲ ਪਏ ਹੈ ਨਾ ਜੀ ਉਹ। ਤੇ ਆਪਣੀ ਜ਼ਿੰਦਗੀ ਜਿਹੜੀ ਵੀ ਜਿਉਣਾ ਟਾਈਮ ਟਾਈਮ ਦੇ ਹਿਸਾਬ ਨਾਲ ਸਾਰਾ ਕੁਛ ਹੋਣਾ ਚਾਹੀਦਾ। ਮੈਂ ਕਿਹਾ ਸੀ ਇੱਕ ਦਿਨ ਵੀ ਚੰਨ ਪੂਰਾ ਹੋ ਗਿਆ ਏ, ਚਾਂਦਣੀ ਕਿੱਥੇ ਹਲੇ ਹੋਰ ਅਸੀਂ ਖਾਕ ਖਣੀ ਛਾਨਣੀ ਕਿੱਥੇ। ਤੇ ਵੀ ਜਦੋਂ 29 30 ਸਾਲਾਂ ਦਾ ਹੋ ਜਾਂਦਾ, 30 ਸਾਲਾਂ 30ਵੇਂ ਦਿਨ ਚੰਦ ਪੂਰਾ ਹੋ ਜਾਂਦਾ, ਵੀ ਚਾਂਦਨੀ ਉਨੀ ਨਿਕਲਦੀ ਨਹੀਂ ਗੀ ਵਿੱਚੋਂ, ਜਾਣੀ ਕਿ ਉਹਨੇ। ਤੇ ਉਹ ਚੀਜ਼ ਆ ਵੀ ਉਹ ਹੁਣ ਉਹ ਟਾਈਮ ਟੂ ਟਾਈਮ ਅਗਲੇ ਨੂੰ ਮਿਲੇ। ਮੈਂ ਨਾ ਤੁਸੀਂ ਉਹਨੂੰ ਦੇ ਦਿਓ ਟਾਈਮ ਨਾਲ, ਜਿਹੜਾ ਜਵਾਨ ਮੁੰਡਾ ਉਹ ਚੀਜ਼ ਲਿਆ ਕੇ ਕਦੋਂ ਉਹ ਆਪੇ ਹੀ ਕਾਮਯਾਬ ਹੋ ਜਾਊਗਾ, ਕੋਈ ਚੱਕਰ ਨਹੀਂ ਗਾ। ਜੇ ਉਦੋਂ ਤਾਈਂ ਉਹ ਬਚ ਸਕਦਾ ਕਿਸੇ ਤਰੀਕੇ ਨਾਲ, ਵੀ ਉਹਦੇ ਪਿੱਛੇ ਇੱਕ ਬੰਦਗੀ ਵੀ ਚਾਹੀਦੀ ਹੈ ਬੰਦੇ ਦੀ ਆਪਦੀ। ਚਲੋ ਓਨਾ ਚਿਰ ਸਿੱਖਦਾ ਰਵੇ ਜਾਂ ਕੁਛ ਕਰਦਾ ਰਵੇ, ਤੇ ਨਹੀਂ ਫਿਰ ਉਹ ਇਉਂ ਆ ਵੀ ਸਿੱਖ ਤਾਂ ਜਾਊਗਾ ਵੀ ਜ਼ਿੰਦਗੀ ਕੀ ਆ, ਪਰ ਉਹ ਤੋਂ ਜਿਉਂ ਹੀ ਨਹੀਂ ਜਾਣੀਗੀ ਵਿਚਾਰੇ ਤੋਂ, ਇਹ ਚੀਜ਼ ਹੋਊਗੀ ਉਹਦੇ ਨਾਲ। ਤੇ ਫਿਰ ਉਹ ਚਲੋ ਇਉਂ ਆ ਵੀ ਇਉਂ ਵੀ ਬਦਲਾ ਲੈਂਦਾ ਫਿਰ ਉਹ, ਵੀ ਉਹ ਦੂਜਿਆਂ ਲਈ ਕਹਿੰਦਾ ਵੀ ਚੱਲ ਵੀ ਆਪਾਂ ਇਹਨਾਂ ਨੂੰ ਤਾਂ ਕੁਛ ਨਾ ਕੁਛ ਦੇ ਕੇ ਜਾਈਏ ਵੀ ਆਪਦਿਆਂ ਨੂੰ ਭਾਵ ਵਿੱਚੋਂ। ਇਹੀ ਆ ਵੀ ਜ਼ਿੰਦਗੀ ਤੇ ਦੁਨੀਆ ਦੇ ਵਿੱਚ ਫਰਕ ਪੈ ਗਿਆ, ਹੋਰ ਨਹੀਂ। ਦੁਨੀਆ ਨੇ ਬਣਾਇਆ, ਜ਼ਿੰਦਗੀ ਨੇ ਬਣਾਇਆ ਸੀ ਦੁਨੀਆ ਨੂੰ ਵੀ ਸੌਖੀ ਹੋ ਸਕੇ ਜ਼ਿੰਦਗੀ, ਪਰ ਉਹ ਜ਼ਿੰਦਗੀ ਹੁਣ ਸਿਰਫ ਦੁਨੀਆ ਹੀ ਬਣ ਕੇ ਰਹਿ ਗਈ ਆ, ਹੁਣ ਜ਼ਿੰਦਗੀ ਗਈ ਉਹਦੇ 'ਚ। ਬਹੁਤ ਮਿਹਰਬਾਨੀ।
ਮੈਂ ਤੁਹਾਡੇ ਤੋਂ ਹੀ ਟਾਈਮ ਆਊਟ ਲੈ ਰਿਹਾ, ਮੈਨੂੰ 2 ਮਿੰਟ ਦਿਓ, ਮੈਂ ਜ਼ਰਾ ਇਹਨਾਂ ਹਾਂ ਇਹਨੂੰ ਮੈਂ ਕਿਵੇਂ ਆਖਾਂ, ਰਣਜੀਤ ਦੇ ਨਾਲ ਜਦੋਂ ਗੱਲ ਹੋਈ ਮੇਰੀ, ਇਹਨੂੰ ਮੈਂ ਆਖਿਆ ਸੀ ਬਹੁਤ ਪਹਿਲਾਂ, ਤੂੰ ਇੱਕ ਵਾਰ ਪੂਰਨਮਾਸ਼ੀ ਪੜ੍ਹੀਂ, ਪੜ੍ਹ ਉਹਨੂੰ।
ਜ਼ਰੂਰ ਜੀ, ਜ਼ਰੂਰ।
ਇਹਨੇ ਇੰਨੀ ਮੇਰਾ ਮਾਣ ਰੱਖਿਆ ਕਿ ਇਹਨੇ ਪੜ੍ਹ ਲਿਆ। ਉਸ ਤੋਂ ਬਾਅਦ ਜੋ ਇਹਦੇ ਨਾਲ ਹਾਂ ਤੇ ਔਰ ਇਹਦੇ ਅੰਦਰ ਇਹ ਜਦੋਂ ਦੱਸ ਰਿਹਾ ਸੀ ਮੈਨੂੰ ਕਿ ਨਾਵਲ ਪੜ੍ਹ ਕੇ ਜਾਂ ਪੜ੍ਹਦਿਆਂ ਕੀ ਵਾਪਰ ਰਿਹਾ ਸੀ ਇਹਦੇ ਨਾਲ, ਮੈਂ ਸਮਝਦਾ ਕਿ ਉਹ ਕੁਝ ਬਹੁਤ ਬਹੁਤ ਮੁੱਲਵਾਨ ਗੱਲਾਂ ਸਨ ਔਰ ਉਸ ਭਾਸ਼ਾ ਦੇ ਵਿੱਚ ਅਸੀਂ ਅੱਜ ਕੱਲ੍ਹ ਬੋਲਣਾ ਛੱਡ ਦਿੱਤਾ।
ਅੱਜ ਵੀ ਰੱਖਿਆ ਔਖਾ ਹੀ ਹੋਇਆ ਕੰਮ।
ਔਰ ਮੈਂ ਸਮਝਦਾ ਕਿ ਇਹ ਸਾਡੀ ਬਹੁਤ ਵੱਡੀ ਹਾਰ ਹੈ। ਇਹ ਸਾਡਾ ਆਪਣੇ ਲੋਕਾਂ ਦੇ ਨਾਲੋਂ ਇੱਥੇ ਹੀ ਫਾਸਲਾ ਪੈ ਗਿਆ। ਅਸੀਂ ਪਤਾ ਨਹੀਂ ਕਿਹੜੀ ਆਡੀਅੰਸ ਨੂੰ ਕੀ ਸਮਝਾਉਣ ਲੱਗੇ ਹੋਏ ਆ, ਆਪਾਂ ਉਸ ਗੱਲ 'ਚ ਨਹੀਂ ਜਾਣਾ। ਮੈਨੂੰ ਉੱਥੇ ਲੱਗਿਆ ਕਿ ਜਿਵੇਂ ਅੱਜ ਜਿਸ ਭਾਸ਼ਾ 'ਚ ਤੁਸੀਂ ਬੋਲੇ ਹੋ, ਰਣਜੀਤ ਨੇ ਅੱਗੇ ਜਿਸ ਤਰ੍ਹਾਂ ਦੇ ਨਾਲ ਗੱਲ ਕੀਤੀ ਹੈ, ਸਾਨੂੰ ਇਸ ਭਾਸ਼ਾ ਦੀ ਲੋੜ ਹੈ ਐਨਾਲਿਸਿਸ ਦੇ ਲਈ। ਇਹਨੇ ਮੈਨੂੰ ਆਖਿਆ ਅੱਜ ਇਹਦੇ ਤੋਂ ਨਾ ਗੱਲ ਅਲਝ ਗਿਆ ਇਹ, ਮੈਨੂੰ ਲੱਗਿਆ ਕਿ ਮੇਰੇ ਬਿਹਤਰ ਯਾਦ ਆ, ਮੈਂ ਸੁਣਾ ਦਿਆਂ ਤੇਰੀ ਆਗਿਆ ਦੇ ਨਾਲ।
ਮੈਂ ਉਲਝੇ ਹੀ ਰਹਿੰਦਾ ਫਿਰ, ਨਹੀਂ ਨਹੀਂ ਸਕਦਾ।
ਇਹਨੇ ਇੱਕ ਤੇ ਇਹ ਆਖਿਆ ਕਿ ਬਾਈ ਮੈਂ ਨਾ ਗੱਲਾਂ ਜੀਆਂ 'ਚ ਅਲਝ ਜਾਂਦਾ ਸੀ, ਬੜਾ ਐਬਸਟ੍ਰੈਕਸ਼ਨ ਦੇ ਵੱਲ ਬਹੁਤ ਜਾਂਦਾ, ਇਹਦੇ ਅੰਦਰ ਇਹ ਗੁਣ ਹੈ, ਬਿਰਤੀ ਹੈ, ਇੱਕ ਕਿਸਮ ਦੀ ਇਕਾਗਰਤਾ ਹੈ ਔਰ ਇਹ ਬਹੁਤ ਮਹੀਨ ਗੱਲਾਂ ਦਾ ਜਾਂਦਾ ਤੇ ਉਹਨਾਂ ਦੇ ਵਿੱਚ ਫਸ ਵੀ ਜਾਂਦਾ ਔਰ ਉਹਦਾ ਵਜ਼ਨ ਚੱਕੀ ਫਿਰਦਾ, ਛੱਡਦਾ ਨਹੀਂ ਇਹ। ਮੈਂ ਸਮਝਦਾ ਕਿ ਇਹ ਸੋਚ ਵਿਚਾਰ ਵਾਲੇ ਪਾਸੇ ਨੂੰ ਇਹਦੇ ਚੁੱਕੇ ਹੋਏ ਕਦਮ ਨੇ ਤੇ ਇਹ ਉਹਨਾਂ ਸਾਰੀਆਂ ਮੁਸ਼ਕਲਾਂ ਚੋਂ ਗੁਜ਼ਰ ਰਿਹਾ ਜਿਹੜਾ ਕਿ ਇੱਕ ਸੱਚੇ ਐਨਾਲਿਸਟ ਦੇ ਲਈ ਜਿਨ੍ਹਾਂ ਚੋਂ ਗੁਜ਼ਰਨਾ, ਜਿਹੜੀਆਂ ਔਖੀਆਂ ਘਾਟੀਆਂ ਚੋਂ ਗੁਜ਼ਰਨਾ ਜ਼ਰੂਰੀ ਹੁੰਦਾ।
ਕਹਿੰਦਾ ਇਸ ਨਾਵਲ ਨੇ ਮੈਨੂੰ ਹੌਲਾ ਫੁੱਲ ਕਰਤਾ, ਮੈਂ ਪਹਿਲਾਂ ਬਹੁਤ ਵਜ਼ਨ ਚੱਕੀ ਫਿਰਦਾ ਸੀ, ਇਹਨੇ ਮੇਰਾ ਵਜ਼ਨ ਲਾਤਾ, ਮੈਨੂੰ ਸਮਝਾਤਾ, ਮੇਰੇ ਨਾਲ ਬਹੁਤ ਗੱਲ ਹੋਈ। ਜਿਹੜੀ ਇਹਨੇ ਗੱਲ ਆਖੀ ਨਾ ਵੀ ਨਾਵਲ 'ਚ ਮੈਨੂੰ ਹੋਰ ਕੁਝ ਨਹੀਂ ਲੱਗਿਆ, ਮੇਰੇ ਨਾਲ ਹੀ ਮੇਰੀਆਂ ਆਪਣੇ ਆਪ ਦੇ ਨਾਲ ਗੱਲਾਂ ਹੋ ਰਹੀਆਂ ਸਨ, ਇਹਨੂੰ ਉਹਦੇ 'ਚ ਓਪਰਾ ਨਹੀਂ ਲੱਗਿਆ ਕੁਛ। ਇਹ 75 ਸਾਲ ਬਾਅਦ ਉਹ ਨਾਵਲ ਦੀ ਪੜਤ ਅੱਜ ਦੀ ਸੰਜੀਦਾ ਜਵਾਨੀ ਦੇ ਨਾਲ ਇੰਜ ਗੱਲ ਕਰ ਸਕਦੀ ਹੈ ਕਿ ਓਪਰਾ ਨਹੀਂ ਲੱਗਿਆ, ਆਪਸ ਦੇ ਵਿੱਚ ਇੱਕ ਮੇਰੀ ਗੱਲ ਹੋ ਰਹੀ ਸੀ। ਇਹ ਭਾਸ਼ਾ ਦੇ ਵੱਲ ਵੀ ਜ਼ਰਾ ਗੌਰ ਕਰੀਏ, ਇਹ ਕਿਵੇਂ ਕਹਿ ਰਿਹਾ ਆਪਣੀ ਗੱਲ ਨੂੰ। ਦੂਸਰੀ ਜਿਹੜੀ ਇਹਨੇ ਗੱਲ ਆਖੀ, ਇਹਨੇ ਫਿਰ ਇਸ ਗੱਲ ਦੀ ਇੱਕ ਹੋਰ ਪਰਤ ਨੂੰ ਖੋਲ੍ਹਿਆ। ਉਹਦੇ ਵਿੱਚ ਮੈਨੂੰ ਇਹ ਲੱਗਿਆ ਕਿ ਇਹਨੇ ਇੱਕ ਓਰੀਜਨਲ ਮੌਲਿਕ ਗੱਲ ਕੀਤੀ ਹੈ। ਉਹ ਇਹ, ਮੈਂ ਕਦੇ ਇਹ ਵਾਕ ਨਹੀਂ ਬੋਲ ਸਕਦਾ, ਮੈਨੂੰ ਇਹ ਕਦੇ ਸੁੱਝਣਾ ਨਹੀਂ ਜਾਂ ਮੈਨੂੰ ਇਹਦੇ ਲਈ ਕਾਫੀ ਮੱਥਾ ਮਾਰਨਾ ਪਏਗਾ। ਕਹਿੰਦਾ ਬਾਈ ਮੈਂ ਨਾ ਨਾਵਲ ਪੜ੍ਹਨ ਤੋਂ ਪਹਿਲਾਂ ਦੁਨੀਆ ਤੇ ਜ਼ਿੰਦਗੀ ਇੱਕੋ ਹੀ ਸਮਝਦਾ ਸੀ, ਵੀ ਇੱਕੋ ਹੀ ਗੱਲ ਹੈ। ਕਨਸੈਪਚੁਅਲ ਟਰਮਸ ਨੂੰ ਜ਼ਰਾ ਗੌਰ ਦੇ ਨਾਲ ਸੁਣੋ। ਦੁਨੀਆ ਤੇ ਜ਼ਿੰਦਗੀ ਨੂੰ ਮੈਂ ਇੱਕੋ ਹੀ ਸਮਝਦਾ ਸੀ। ਮੈਂ ਦਾਅਵੇ ਨਾਲ ਕਹਿ ਦਿੰਦਾ, ਇਹ 95 ਕੀ 98 ਕੀ 99 ਤੋਂ ਵੀ 100% ਤੋਂ ਵੀ ਵੱਧ ਦਾ ਲਾ ਲਓ, ਉਹਨੂੰ ਨਹੀਂ ਪਤਾ ਇਹਨਾਂ ਦੋਵਾਂ ਚੀਜ਼ਾਂ ਦੇ ਫਰਕ ਦਾ। ਕਹਿੰਦਾ ਇਸ ਨਾਵਲ ਤੋਂ ਬਾਅਦ ਮੈਨੂੰ ਇਹ ਰੋਸ਼ਨੀ ਹੋ ਗਈ ਕਿ ਇਹ ਦੋ ਅਲੱਗ ਗੱਲਾਂ ਨੇ, ਦੁਨੀਆ ਹੋਰ ਸ਼ੈ ਹੈ, ਜ਼ਿੰਦਗੀ ਹੋਰ ਸ਼ੈ ਹੈ। ਫਿਰ ਇਹਨੇ ਇੱਕ ਵਾਕ ਬੋਲਿਆ, ਕਹਿੰਦਾ ਜ਼ਿੰਦਗੀ ਵਾਲੀ ਗੱਲ ਆਪਣੀ ਸਹੀ ਹੈ, ਦੁਨੀਆ ਤੋਂ ਨਹੀਂ ਹੁਣ ਆਪਾਂ ਲਈਦੇ। ਕਹਿੰਦਾ ਇਹ ਸੀ ਇਹਦਾ ਕਿ ਇਸ ਨੇ ਇਹਦੇ ਅੰਦਰ ਇਹ ਕੌਨਫੀਡੈਂਸ ਦਿੱਤਾ, ਕਿਉਂਕਿ ਇਹਨੂੰ ਮੈਂ ਹੋਰ ਕਹਿ ਦਿੰਦਾ, ਸੁਲਤਾਨ ਬਾਹੂ ਇਸ ਗੱਲ ਦੇ ਵਿੱਚ ਫਰਕ ਦਿਖਾਉਂਦੇ ਆ, ਜਿੱਥੇ ਉਹ ਇਹ ਕਹਿੰਦੇ ਆ ਕਿ ਅੱਧੀ ਲਾਹਨਤ ਦੁਨੀਆ ਤਾਈਂ, ਪੂਰੀ ਦੁਨੀਆਦਾਰਾਂ ਹੋ। ਦੁਨੀਆ ਤੇ ਦੁਨੀਆਦਾਰ ਹੋਣਾ ਦੋ ਵੱਖਰੀਆਂ ਗੱਲਾਂ ਨੇ। ਦੁਨੀਆ ਨੂੰ ਹੀ ਜ਼ਿੰਦਗੀ ਮੰਨ ਲੈਣਾ ਦੁਨੀਆਦਾਰੀ ਹੈ। ਦੁਨੀਆ ਜ਼ਰੂਰ ਇੱਕ ਹੈਗੀ, ਉਹਦੇ ਵਿੱਚ ਹੀ ਸਾਡੀ ਜ਼ਿੰਦਗੀ ਨੇ ਆਪਣੇ ਆਪ ਨੂੰ ਖੇੜਾ ਦੇਣਾ, ਜੂਝਣਾ ਹੈ, ਪਿਛਾਂਹ ਹਟਣਾ, ਉਹਦੇ ਨਾਲ ਸਾਰੇ ਹਾਦਸੇ ਤੇ ਸਾਰੇ ਹੁਲਾਸ ਉਹਦੇ ਵਿੱਚ ਵਾਪਰਨੇ ਆ। ਔਰ ਇਹਨੂੰ ਜ਼ਰਾ ਆਪਾਂ ਆਪਣੀ ਕੰਟੈਂਪਰੇਰੀ ਐਕੈਡੈਮਿਕ ਟਰਮੀਨੋਲੋਜੀ ਦੇ ਵਿੱਚ ਲਿਆਉਣਾ ਸਿੱਖੀਏ।
ਇਹ ਦਬਾਈਏ ਨਾ। ਔਰ ਮੈਂ ਇਹ ਸਮਝ ਰਿਹਾ ਕਿ ਜੇ ਸਾਡੇ ਪਿੰਡਾਂ ਦੇ ਨੌਜਵਾਨ ਇਸ ਕਿਸਮ ਦੀ ਕਨਸੈਪਚੁਅਲ ਐਨਾਲਿਟੀਕਲ ਵੋਕੈਬਲਰੀ ਆਪਣੇ ਲਈ ਘੜ ਸਕਦੇ ਹੈ, ਔਰ ਕਮਲ ਜੇ ਇਸ ਪਾਸਿਓਂ ਇੱਕ ਬਹੁਤ ਵੱਡੀ ਆਰਗੂਮੈਂਟ ਖੜੀ ਕਰ ਰਿਹਾ ਪੰਜਾਬ ਦੀ ਪੇਂਡੂ ਜਵਾਨੀ ਜਾਂ ਪੇਂਡੂ ਲੋਕਾਂ ਦੇ ਲਈ, ਤਾਂ ਇਹ ਸਾਡੀ ਆਲੋਚਨਾ ਔਰ ਇਹ ਸਾਡੀ ਅਕਾਦਮਿਕਤਾ ਦੇ ਉਸਾਰ ਦੇ ਉੱਤੇ ਬਹੁਤ ਵੱਡਾ ਇੱਕ ਉਹਦੇ ਪੈਰਲਲ ਇੱਕ ਸਪੇਸ। ਆਪਾਂ ਰਣਜੀਤ ਦੀਆਂ ਇਹਨਾਂ ਗੱਲਾਂ ਜਿਹੜੀਆਂ ਮੈਨੂੰ ਪ੍ਰੋਪਰ ਯਾਦ ਸਨ ਔਰ ਮੈਨੂੰ ਇਹ ਦਿਸ ਹੀ ਜਾਂਦਾ ਸੀ ਵੀ ਇਹ ਜਿੰਨਾ ਸੋਹਣਾ ਮੇਰੇ ਨਾਲ ਫੋਨ ਤੇ ਬੋਲ ਗਿਆ, ਸਟੇਜ ਤੇ ਚੜ੍ਹਦੇ ਹੋਏ ਅਸੀਂ ਥੋੜਾ ਜਿਹਾ ਕੌਮ ਦੇ ਨਾਲ ਸੰਦੇਸ਼ ਵੀ ਦੇਣਾ ਹੁੰਦਾ ਨਾ ਇੱਕ, ਤੇ ਇਹ ਉਹ ਹੋ ਜਾਣਾ ਇਹਦੇ ਤੋਂ। ਤੇ ਇਹਨੂੰ ਮੈਂ ਵਰਜਿਆ ਸੀ, ਮੈਂ ਕਿਹਾ ਇਹ ਨਹੀਂ ਉੱਥੇ ਕਰਨਾ ਵੀ ਗੱਲ ਤਾਂ ਬਾਈ ਜੀ ਮੈਨੂੰ ਆਉਂਦੀ ਨਹੀਂ, ਮੇਰੀ ਕਵਿਤਾ ਸੁਣ ਲਓ। ਤੇ ਅਸੀਂ ਹੱਸੇ ਵੀ ਸੀ ਥੋੜਾ ਜਿਹਾ ਇਸ ਗੱਲ ਤੇ, ਸੁਣਾ ਇਹ ਫੇਰ ਗਿਆ ਤਿੰਨ, ਪਰ ਉਹ ਕੋਈ ਨਹੀਂ, ਇਹਦੀਆਂ ਪ੍ਰਵਾਨ ਹੈ ਕਿਉਂਕਿ ਇਹਨੇ ਗੱਲ ਕੋਈ ਬਹੁਤ ਵੱਡੀ ਕੀਤੀ ਹੈ। ਮੈਂ ਸਿਰਫ ਆਹ ਬੇਨਤੀ ਕਰਦਾ ਕਿ ਇਸ ਗੱਲ ਦੇ ਵੱਲ ਇਹਨੂੰ ਆਪਾਂ ਥੋੜਾ ਗੋਲਣਾ ਸ਼ੁਰੂ ਕਰੀਏ, ਇਸ ਭਾਸ਼ਾ ਦੇ ਵੱਲ ਧਿਆਨ ਦਈਏ। ਬਸ ਹੁਣ ਉੱਤਰ ਜਾਂਦੇ ਹਾਂ ਆਪਾਂ 2 ਮਿੰਟ। ਤੂੰ ਕਹਿ ਲਾ ਕੁਛ, ਕਹਿ ਲਾ।
ਨਹੀਂ ਨਹੀਂ, ਕੁਛ ਨਹੀਂ, ਉਹ ਤਾਂ ਇਉਂ ਸੀਗਾ ਜੀ ਵੀ ਚਲੋ ਠੀਕ ਆ, ਬਾਈ ਉਹਨਾਂ ਨੇ ਤਾਂ ਹੋਰ ਵੀ ਗੱਲ ਵਧੀਆ ਕਰਦੇ ਹੀ ਆ, ਇਹ ਵਧੀਆ ਗੱਲ ਆ। ਤੇ ਆਪਾਂ ਨੂੰ ਤਾਂ ਹੁਣ ਇੰਨਾ ਹਿਸਾਬ ਕਿਤਾਬ, ਮੈਨੂੰ ਤਾਂ ਐਂ ਸੀ ਖਾਣੀ ਵਿੱਚ ਹੀ ਰਹਿ ਜੂਗਾ ਕੰਮ ਜਾਂ ਉਤਰਨਾ। ਚਲੋ ਠੀਕ ਆ, ਹੁਣ ਮੈਨੂੰ ਵੀ ਲੱਗਦਾ ਵੀ ਹੈਗਾ ਕੁਛ ਅੰਦਰ ਦਮ ਖਮ। ਤੇ ਉਹਦੇ ਵਿੱਚ ਇਉਂ ਆ ਵੀ ਚਲੋ ਮੈਂ ਬਾਈ ਉਹਨਾਂ ਨੂੰ ਕਿਹਾ ਵੀ ਦੁਨੀਆ ਜ਼ਿੰਦਗੀ, ਚਲੋ ਕਵਿਤਾ ਪੜ੍ਹਦੇ ਸੀ, ਸੁਣਦੇ ਸੀ, ਐਂ ਤਾਂ ਸੁਣਦਾ ਵੱਧ ਸੀ ਮੈਂ ਬਾਈ ਹੁਣ ਪੜ੍ਹਨ ਲੱਗ ਗਿਆ, ਬਾਈ ਹੁਣਾਂ ਤੋਂ ਡਰਦਾ ਮੈਂ। ਤੇ ਜਾਣੀ ਕਿ ਹੁਣ ਉਹਦੇ ਵਿੱਚ ਇਹ ਸੀਗਾ ਵੀ ਚਲੋ ਦੁਨੀਆ ਜ਼ਿੰਦਗੀ ਇਹ ਤਾਂ ਹੁਣ ਕੰਮ, ਮੈਂ ਬਾਈ ਉਹਨਾਂ ਨੂੰ ਕਿਹਾ ਸੀ ਹੁਣ ਦੁਨੀਆ ਨੂੰ ਤਾਂ ਮੈਂ ਕੁਛ ਨਹੀਂ ਲਈ ਬੈਠਾ, ਤੇ ਹਾਂ ਉਹਦਾ ਪੰਗਾ ਉਹ ਹੁਣ ਦਿਖਾਉਣਾ ਵੀ ਪੈਣਾ ਕਿਸੇ ਹਿਸਾਬ ਨਾਲ, ਰੌਲਾ ਤਾਂ ਹੈ ਨਾ, ਜੱਬ ਤਾਂ ਵੀ ਹੈ। ਤੇ ਉਹ ਤਾਂ ਚਲੋ ਆਪਾਂ ਨੂੰ ਪਹਿਲਾਂ ਪਤਾ ਲੱਗ ਗਿਆ ਸੀ, ਪਰ ਇਹ ਚੀਜ਼ਾਂ ਸਪਸ਼ਟ ਕਰ ਦਿੰਦੀਆਂ ਤੁਹਾਨੂੰ ਫੈਸਲੇ ਲੈਣ 'ਚ। ਹੁਣ ਮੈਨੂੰ ਇੱਕ ਲਾਈਨ ਜੀ ਉਹਦੇ 'ਚ ਬੜੀ ਉੱਥੇ ਮੈਂ ਸੋਚਣ ਲੱਗ ਗਿਆ ਸੀ ਜਦੋਂ ਮੇਰੇ ਮੂਹਰੇ ਆਈ ਵੀ ਯਾਰ ਮੈਂ ਚਲੋ ਬਾਣੀ ਵੀ ਜ਼ਿਆਦਾ ਪੜ੍ਹਦਾ, ਸੁਣਦਾ ਮੈਂ, ਜਾਣੀ ਕਿ ਇੰਨੀ ਤਾਂ ਨਹੀਂ ਸਮਝਦਾ ਗਾ ਸਾਰੀਆਂ ਚੀਜ਼ਾਂ ਹੀ ਜੋ ਵੀ ਹੈਗੀਆਂ। ਤੇ ਉਹਦੇ ਵਿੱਚ ਮੈਨੂੰ ਉਹ ਮੈਂ ਬੰਦ ਕਰਤਾ ਨਾਵਲ ਉੱਥੇ ਜਾ ਕੇ, ਮੈਂ ਕਿਹਾ ਯਾਰ ਵੀ ਆਹ ਤਾਂ ਹੁਣ ਗੱਲ ਉਹਦੇ ਵਿਚਾਰ ਜਿਹਦੇ ਨਾਲ ਟਕਰਾ ਗਈ। ਫਿਰ ਮੈਂ ਕਿਹਾ ਚੱਲ ਯਾਰ ਆਪਾਂ ਵਿਚਾਰਾਂ ਫੇਰ ਕਰਾਂਗੇ ਕਦੇ, ਗਾਂਹ ਪੜ੍ਹਦੇ ਹਾਂ। ਤੇ ਗਾਂਹ ਪੜ੍ਹਿਆ ਚਲੋ ਮੈਂ, ਤੇ ਉਹ ਚੀਜ਼ ਦਾ ਉਹਦੇ ਵਿੱਚ ਇੱਕ ਜਿਹੜਾ ਉਹਨਾਂ ਨੇ ਵੱਡਾ ਕੰਮ ਇਹ ਕੀਤਾ ਵਾ ਨਾ, ਜਿਹੜਾ ਉਹ ਜਾ ਕੇ ਗਾਂਹ ਫਿਰ ਉਹਨਾਂ ਦਾ ਆਪਦੇ ਬੇਟੇ ਦੇ ਬੱਚੀ ਦਾ ਉਹ ਰਿਸ਼ਤਾ ਉਹਨਾਂ ਦਾ ਚੜ੍ਹਦਾ ਵਾ ਸਿਰੇ ਜਾ ਕੇ, ਉੱਥੇ ਬੜਾ ਸਕੂਨ ਆਉਂਦਾ ਵੀ ਚਲੋ ਯਾਰ ਕਿਸੇ ਹਿਸਾਬ ਨਾਲ ਤਾਂ ਵੀ ਇੱਕ ਆਸ ਮਿਲਦੀ ਆ ਬੰਦੇ ਨੂੰ ਵੀ ਯਾਰ ਹੋਰ ਵੀ ਰਾਹ ਹੈਗੇ ਆ, ਤੁਸੀਂ ਐਂ ਨਿਰਾਸ਼ ਨਾ ਹੋ ਵੀ ਹੋਰ ਕੋਈ ਰਾਹ ਕੱਢੋ, ਜਿਹੜੇ ਨਵੇਂ ਵੇ ਰਾਹ ਨਿਕਲਦੇ ਆ ਉਹਦੇ ਚੋਂ।
ਉਹ ਤਰ੍ਹਾਂ ਤਰ੍ਹਾਂ ਦੇ ਵੀ ਕਿਵੇਂ ਜਿਉਇਆ ਜਾ ਸਕਦਾ, ਤੁਸੀਂ ਆਪ ਕਿਵੇਂ ਕਿਵੇਂ ਹੈਂਡਲ ਕਰ ਸਕਦੇ ਆ, ਲਗਭਗ ਹਰੇਕ ਸਿਚੁਏਸ਼ਨ ਹੀ ਦਿਖਾਤੀ ਉਹਨਾਂ ਨੇ ਤੁਹਾਨੂੰ ਵੀ ਤੁਸੀਂ ਐਂ ਵੀ ਜਿਉਂ ਸਕਦੇ ਆ, ਉਹਨਾਂ ਨੂੰ ਯਾਦ ਕਰਕੇ ਵੀ ਜਿਉਂ ਸਕਦੇ ਆ, ਤੁਸੀਂ ਕਿਸੇ ਹੋਰ ਨੂੰ ਮਿਲਾ ਕੇ ਵੀ ਜਿਉਂ ਸਕਦੇ ਆ। ਮੈਂ ਵੀ ਅੱਜ ਕੱਲ੍ਹ ਐਂ ਜ਼ੋਰ ਦਿੱਤਾ ਹੋਇਆ ਵੀ ਚਲੋ ਚੰਗੇ ਰਿਸ਼ਤੇ ਕਰਾਈਏ, ਪਹਿਲਾਂ ਪੁੱਛ ਲਈਏ। ਤੇ ਹਾਂ ਵੀ ਚਲੋ ਉਹਦੇ ਜੋ ਖੁਸ਼ੀ ਬਹੁਤ ਮਿਲਦੀ ਆ। ਹਾਂਜੀ, ਨਹੀਂ ਬਾਹਲੀ ਖੁਸ਼ੀ ਮਿਲਦੀ ਮੈਨੂੰ ਤਾਂ ਇਹ ਸਮਝ ਨਹੀਂ ਆਉਂਦਾ, ਮੈਨੂੰ ਲੱਗਦਾ ਭਾਨੀ ਮਾਰਨ 'ਚ ਵੀ ਸਵਾਦ ਆਉਂਦਾ ਹੋਊਗਾ। ਤੇ ਪਰ ਮੈਂ ਨਾ ਵੀ ਕਰੋੜਾਂ ਭਾਨੀਆਂ ਇੱਕ ਪਾਸੇ ਤੇ ਜਿਹੜਾ ਇੱਕ ਰਿਸ਼ਤਾ ਸਿਰੇ ਚੜਾਉਣ ਦਾ ਨਜ਼ਾਰਾ ਵਾ ਉਹ ਇੱਕ ਪਾਸੇ। ਮੈਂ ਨਾ ਇੱਕ ਵਾਰ ਇੱਕ ਹੀ ਚੜਾਇਆ ਬਹੁਤ ਸਿਰੇ, ਭਾਨੀਆਂ ਭੂਨੀਆਂ ਤੋਂ ਖਹਿੜਾ ਛੁੱਟ ਜੂਗਾ, ਕਰਕੇ ਦੇਖਣ ਕੇਰਾਂ ਹਨਾ। ਤੇ ਉਹ ਮੇਰੀ ਭੈਣ ਵੀ ਇਹ ਜਾਣੀ ਕਿ ਚੰਗੇ ਉਹਨੇ ਮਿਲਾਪ ਕਰਾਤੇ ਆ, ਤੇ ਉਹ ਤੋਂ ਵੀ ਸਿੱਖਿਆ ਮੈਂ ਬਹੁਤ। ਹਾਂਜੀ ਹਾਂਜੀ, ਉਹ ਤੋਂ ਹੀ ਬਹਾਦਰੀ ਲਈ ਆ ਮੈਂ। ਤੇ ਹਾਂਜੀ, ਹੋਰ ਹਾਂਜੀ, ਚੰਗਾ ਜੀ, ਮਿਹਰਬਾਨੀ ਜੀ, ਠੀਕ।
ਹਾਂਜੀ, ਬਹੁਤ ਵਧੀਆ ਰਣਜੀਤ ਗਿੱਲ। ਮੈਨੂੰ ਲੱਗਦਾ ਕਿ ਵੀ ਨਾਵਲ ਬਾਰੇ ਇਸ ਤਰ੍ਹਾਂ ਹੀ ਬੋਲਣਾ ਚਾਹੀਦਾ। ਜਦੋਂ ਆਲੋਚਕ ਬੋਲਦੇ ਨੇ, ਖੈਰ ਕਹਿਣਾ ਤਾਂ ਨਹੀਂ ਚਾਹੀਦਾ, ਤੇ ਜਦੋਂ ਬੋਲਦੇ ਨੇ ਉਦੋਂ ਇਹ ਚੰਗਾ ਨਾਵਲ ਵੀ ਮਾੜਾ ਲੱਗਣ ਲੱਗ ਜਾਂਦਾ, ਪਤਾ ਨਹੀਂ ਕਿਉਂ, ਵੀ ਯਾਰ ਇਹ ਇੰਨਾ ਔਖਾ ਨਾਵਲ ਕਿਉਂ ਪੜ੍ਹਾਂਗੇ ਆਪਾਂ, ਉਹ ਬੋਲਦੇ ਇੰਨਾ ਔਖਾ ਨੇ ਕਿ ਵੀ ਇਹ ਯਾਰ ਇਹ ਤਾਂ ਪੜ੍ਹਿਆ ਨਹੀਂ ਜਾਣਾ। ਤੇ ਜਿਵੇਂ ਹੁਣ ਰਣਜੀਤ ਬੋਲ ਕੇ ਗਿਆ ਤਾਂ ਉਹ ਬੜਾ ਸਾਰਿਆਂ ਨੂੰ ਮਨ ਕਰਦਾ, ਮੈਨੂੰ ਲੱਗਦਾ ਹੁਣ ਮੈਂ ਦੁਬਾਰਾ ਪੜ੍ਹਾਂ ਇਹਨੂੰ। ਤੇ ਐਵੇਂ ਮੈਂ ਦੱਸਦਾ ਕਿ ਇੱਕ ਕਿਸੇ ਕਵੀ ਦੀ ਕਵਿਤਾ ਬੜੀ ਸੋਹਣੀ ਸੀ, ਉਹ 'ਤੇ ਕੋਈ ਆਲੋਚਕ ਬੋਲ ਰਿਹਾ ਸੀਗਾ। ਤੇ।